ਹਾਂਜੀ ਦੋਸਤੋ, ਕੀ ਹਾਲ ਚਾਲ? Ihope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਮੈਂ ਵੀ ਘੈਂਟ ਆ। ਦੋਸਤੋ, ਅੱਜ ਅਸੀਂ ਇੱਕ ਵਜੇ ਦੇ ਉੱਠੇ ਆ ਪ੍ਰਭਾਤ ਫੇਰੀ ਤੇ ਜਾਣ ਲਈ ਤੇ ਸਾਰੇ ਰੈਡੀ ਸ਼ੈਡੀ ਹੋਏ ਨੇ ਮੁੰਡੇ ਵੀ, ਯਾਰ ਦੋਸਤ ਇਕੱਠੇ ਹੋ ਗਏ ਤੇ ਚੱਲੇ ਪ੍ਰਭਾਤ ਫੇਰੀ ਤੇ।
ਧੁੰਦ ਹੀ ਬੜੀ ਆ ਓਏ, ਦਿਖਣ ਹੀ ਨਹੀਂ ਦਿਆ।
ਦੇਖੋ ਧੁੰਦ ਬੜੀ ਆ ਤੇ ਪ੍ਰਭਾਤ ਫੇਰੀ ਤੇ ਹੁਣ ਨਿਕਲ ਗਈ ਆ ਤੇ ਪਹਿਲੀ ਪਹਿਲਾ ਪੜਾਅ ਤੇ ਹੁਣ ਚੱਲੇ ਆ ਅਸੀਂ ਤੇ ਜਾਣ ਦੇ, ਚਲੋ ਚੱਲਦੇ ਆ। ਧੁੰਦ ਬੜੀ ਆ ਦੋਸਤੋ, ਧੁੰਦ ਬੜੀ।
ਵੱਡੇ ਭਾਗੀ ਸਤ ਸੰਗਤ ਪਾਵੈ, ਵੱਡੇ ਭਾਗੀ ਸਤ ਸੰਗਤ।
ਦੂਜਾ ਪੜਾਅ ਦੋਸਤੋ ਸਾਡੇ ਗੁਰਦੁਆਰੇ ਸ- ਬਾਬਾ ਭੂਰੀ ਵਾਲੇ ਗੁਰਦੁਆਰੇ ਤੇ ਅੱਜ ਲਾਸਟ ਹੀ ਨਾ ਪ੍ਰਭਾਤ ਫੇਰੀਆਂ ਦਾ ਲਾਸਟ ਡੇ ਹੀ ਆ ਤੇ ਇਸ ਕਰਕੇ ਸਾਰਿਆਂ ਸਰੋਪੇ ਪਾਉਂਦੇ ਆ ਤੇ ਸਾਰੇ ਗੁਰਦੁਆਰੇ 'ਚ ਵੀ ਪੈਣੇ ਇੱਦਾਂ ਹੀ। ਤੇ ਦੇਖੋ ਸਾਰੀ ਸੰਗਤ ਬੈਠੀ ਆ, ਚਾਹ ਚੂਹ ਪੀ ਲਈ ਆ ਤੇ ਬਸ ਹੁਣ ਜਾਣ ਦੀ ਤਿਆਰੀ ਆ। ਤੇ ਹੁਣ ਇਹ ਆ ਦੋਸਤੋ ਤੀਜਾ ਪੜਾਅ ਤੀਜਾ ਪੜਾਅ ਤੇ ਇਹ ਵੀ ਗੁਰਦੁਆਰੇ ਹੀ ਸੱਦੀ ਸੀ ਤੇ ਗੁਰਦੁਆਰੇ ਹੁਣ ਧੁੰਦ ਬੜੀ ਪੈਂਦੀ ਤੇ ਫਿਰ ਆ ਗਿਆ ਹੁਣ ਚੌਥਾ ਪੜਾਅ, ਕਿਸੇ ਦੇ ਘਰ ਘਰੇ ਸੱਦੀ ਸੀ ਉਹਨਾਂ ਨੇ।
ਆ ਦੋਸਤੋ, ਸਾਹਮਣੇ ਵਾਲੇ ਘਰੇ ਇੱਥੇ ਪ੍ਰਭਾਤ ਫੇਰੀ ਹੁਣ ਆਈ ਆ ਸਾਹਮਣੇ, ਤੇ ਇਹ ਵਾਲੇ ਇੱਥੇ ਕਰਨੇ ਮਸਤੀਆਂ, ਇਹ ਇੱਥੇ ਕਰਨ ਦੇ ਮਸਤੀਆਂ। ਆ ਦੇਖੋ ਓਏ ਤਾੜੂ ਕਰ, ਧੁੰਦ ਦੇਖੋ ਕਿੰਨੀ ਆ, ਉਹ ਦਿਖਣ ਨਹੀਂ ਦਿਆ, ਹਵਾ ਚੱਲਣ ਦੀ।
ਦੋਸਤੋ, ਹੁਣ ਅਸੀਂ ਕਲੀ ਕਰਕੇ ਆਏ ਆ, ਸਾਰੇ ਸੜਕ ਦੇ ਨਾਲ ਆਲੇ ਦੁਆਲੇ ਆਲੇ ਦੁਆਲੇ ਕਲੀ ਪਾ ਕੇ ਆਏ ਸੋਰੀ। ਤੇ ਹੁਣ ਸਾਰੇ ਮੇਰੇ ਕੱਪੜਿਆਂ ਦਾ ਕੀ ਬਣਿਆ, ਬੁਰਾ ਹਾਲ ਆ। ਇਹਦੇ ਕੱਪੜੇ ਦੇਖੋ, ਚੈੱਕ ਕਰੋ, ਇਹਦੇ ਕੱਪੜੇ ਕਿੰਨੇ ਲਿਬੜੇ, ਮੇਰੇ ਵੀ ਸਾਰੇ ਲਿਬੜੇ ਕੱਪੜੇ ਆ ਦੇਖੋ, ਇਹਦੇ ਵੀ।
ਹੈਲੋ ਦੋਸਤੋ।
ਅਸੀਂ ਚਾਰੇ ਅਸੀਂ ਚਾਰੇ ਗਏ ਦੋਸਤੋ ਮਗਰ ਨਾ। ਇਹਦੇ ਵੀ ਆਹ ਅਰਸ਼ ਦੇ ਵੀ, ਇਹਦੇ ਕਰੀ ਹੋਏ ਹੱਥ ਹੁੰਦਾ ਪਈ ਆਵੇ, ਇਹਦੇ ਵੀ ਸਾਰੇ ਲਿਬੜੇ ਆ ਦੇਖੋ, ਮੇਰੇ ਵੀ। ਹੁਣ ਕੱਪੜੇ ਕੁਪੜੇ ਕਰਦੇ ਚੇਂਜ, ਨਹਾਉਂਦੇ ਆ, ਪੱਗ ਪੁੱਗ ਬੰਨ੍ਹਦੇ ਆ ਤੇ ਫਿਰ ਚੱਲਦੇ ਆ ਅਸੀਂ ਗੁਰਦੁਆਰੇ ਤੇ Nagar Kirtan ਜੋ ਸ਼ੁਰੂ ਹੋਏਗਾ ਤੇ ਫਿਰ ਅਸੀਂ ਉੱਥੇ ਵੀ ਜਾਣਾ ਵਾ। ਤੇ ਚਲੋ ਆ ਗਏ ਆ ਦੋਸਤੋ, ਹੁਣ ਅਸੀਂ Nagar Kirtan ਜਦੋਂ ਤੁਰਨਾ, ਗੁਰਦੁਆਰੇ ਤੁਰਨਾ, ਉੱਥੋਂ ਇੱਥੇ ਆ ਗਏ ਹੁਣ ਅਸੀਂ ਅੱਗੇ। ਪਟਾਸਾ ਚੱਲਣ ਦਿਆ, ਪਟਾਸਾ।
ਤੂੰ ਬੜਾ ਮਾੜਾ ਈ ਹਨਾ, ਤੂੰ ਬੜਾ ਮਾੜਾ ਈ।
ਥੱਲੇ ਸੁੱਟ ਲੈ, ਮਾਰ ਲੈ ਸਾਰਾ ਹੀ ਮਾਲ ਵਿੱਚ ਸੁੱਟ ਲਈ।
ਖਿੱਚ ਕੇ ਮਾਰੀ, ਖਿੱਚ ਕੇ ਫੇਰ ਮਾਰ।
ਸਾਲੇ ਦੀਆਂ ਬਾਹਾਂ ਵੀ ਬੜੀਆਂ ਲੰਮੀਆਂ।
ਕੋਸਾ ਖੂ ਖੂ ਕੋਸਾ ਖੂ।
ਪਾਸੇ ਹੋ ਜਾ ਓਏ।
ਖੱਟ ਕੇ।
ਦੋਸਤੋ, ਰੇੜੀ ਵਿੱਚ ਆ ਸਾਰੀਆਂ ਹਲਵਾਈਆਂ ਹਲਵਾਈਆਂ ਉਹ ਚ ਪਾਈਆਂ ਤੇ ਇੱਧਰ ਇਹ ਚਲਾਉਂਦੇ ਪਟਾਕੇ ਦੂਜੇ, ਉਹ ਪਟਾਸਾ ਚੱਲਣ ਇੱਧਰ ਪਟਾਸਾ। ਇੱਕ ਉਹ ਨਿਆਣੇ ਨੇ ਫੜੀ ਆ ਪਟਾਸਾ ਆ, ਇੱਕ ਦੋ ਇੱਧਰ, ਉਧਰੋਂ ਡੀਜੇ ਤੇ ਉਹ ਟੈਂਕਰ।
ਕਾਕੇ ਨੂੰ ਫੜ, ਇਹਨੂੰ ਫੜ, ਉਹ ਫੜਾ ਗੰਨ, ਗੰਨ ਫੜਾ।
ਸਿਲਵਰ ਪਾਇਆ ਦੋ ਸਿਲਵਰ। ਉਹ ਤੇਰੀ ਨੂੰ ਕਿੰਨਾ ਧਮਾਕਾ ਹੋਇਆ ਈ ਉਹ। ਆਹ ਨੀ ਦੋਸਤੋ ਪੰਜ ਪਿਆਰੇ ਛੋਟੇ।
ਅਗਲੇ ਸਾਲ ਆਪਾਂ ਬਣ ਜਾਂਦੇ ਆ।
ਦੋਸਤੋ, ਹੁਣ ਤਾਏ ਘਰ ਆ ਗਏ ਆ ਤੇ ਇੱਥੇ ਹੁਣ ਤਾਏ ਉਹਨਾਂ ਨੇ ਵੇਸਣ ਦੀ ਸੇਵਾ ਲਾਈ ਆ। ਆਹ ਪਿੱਛੇ ਦੋਸਤੋ, ਆਹ ਘਰ ਵਾਲਿਆਂ ਨੇ ਲਿਮਕੇ ਦੀ ਸੇਵਾ ਕੀਤੀ, ਆਹ ਘਰ ਵਾਲਿਆਂ ਨੇ ਲਿਮਕੇ ਪੀਂਦੇ ਨਿਆਣੇ ਆ। ਦੋਸਤੋ, ਨਹੀਂ ਮੰਡੀ ਲਾਗੇ ਪਹੁੰਚ ਗਏ ਆ ਤੇ ਇੱਥੇ ਵੀ ਸੰਗਤ ਕਿੰਨੀ, ਸਾਰੇ ਗੁਰੂ ਨਾਨਕ ਦੇਵ ਦੇ ਦਰਸ਼ਨ ਕਰਨ ਇੱਥੇ। ਹਲੇ ਟਰੈਕਟਰ ਟਰਾਲੀ ਤੇ ਸੰਗਤ ਉਹ ਪੰਜ ਪਿਆਰੇ ਵਾਲੇ ਪਿੱਛੇ ਹੀ ਆ। ਇੱਥੇ ਦੋਸਤਾਂ ਨੂੰ ਪੰਜ ਪਿਆਰਿਆਂ ਨੂੰ ਸਰੋਪੇ ਪਾਉਂਦੇ। ਛੋਟੇ ਪੰਜ ਪਿਆਰਿਆਂ ਨੂੰ ਸਰੋਪੇ ਪਾਉਂਦੇ, ਛੋਟੇ ਪੰਜ ਪਿਆਰਿਆਂ ਨੂੰ।
ਦੋਸਤੋ, ਇਹ ਭੂਰੀ ਵਾਲੇ ਗੁਰਦੁਆਰੇ ਵਾਲਿਆਂ ਨੇ ਵੀ ਲਾਇਆ ਸੀਗਾ ਲੰਗਰ ਫਰੂਟਸ ਦਾ, ਸਾਰੇ ਮਿਕਸ ਮੁਕਸ ਕਰਕੇ ਫਿਰ ਫਰੂਟਸ ਉਹ ਵੀ ਉਹਦਾ ਲੰਗਰ ਲਾਇਆ ਤੇ ਉਹ ਦਿਓ।
ਬਸ ਕਰ ਕਰ, ਰਗੜੀ ਜਾਣਾ ਇਹਨੂੰ। ਸਾਨੂੰ ਪੰਜ ਮਿੰਟ ਲੱਗ ਗਏ ਆ, ਹਜੇ ਤੱਕ ਨਹੀਂ ਰਗੜੇ ਜਾਣਾ ਤੇਰੇ ਕੋਲ। ਲੱਗਾ ਏ ਹੁਣ ਅਰਸ਼ ਚਲਾਉਣ। ਚੱਲ ਫਿਰ ਨਾਲਾ ਚੱਲੀ, ਫਿਰ ਬੇਇੱਜ਼ਤੀ ਬੜੀ ਹੋਣੀ, ਵੀਡੀਓ ਬਣਦੀ ਓ ਇੱਧਰ।
ਬਣਾ ਦੇ ਹੁਣ, ਆ ਵੇ ਆ ਵੇ।
ਕੋਈ ਲਓ ਜੀ ਦੋਸਤੋ, ਪੈਣ ਕੀ ਪਟਾਸ। ਚੱਲ ਪਾ ਦੇ ਓਏ।
ਹੁਣ ਕਾਹਦਾ ਮਜ਼ਾ ਆਉਣਾ ਹੁਣ?
ਤੋੜ ਲਾ, ਤੋੜ ਲਾ। ਉਹ ਭਰਾਵਾ, ਉਹਨੂੰ ਥੱਲੇ ਮਾਰ। ਹੈਂਡਲ ਜਿਹਾ, ਹੈਂਡਲ ਜਿਹਾ ਥੱਲੇ ਮਾਰੀ ਜਾਂਦੇ ਆ। ਚੱਲ ਪਰਾ ਪਰਾ, ਉਧਰ ਉਧਰ, ਦੂਜੀ ਸਾਈਡ, ਦੂਜੀ ਸਾਈਡ ਲੈ ਆ ਥੋੜਾ ਉਧਰ ਚੱਲ। ਓ ਤੇਰੀ ਨੂੰ ਓਏ, ਆਹ ਹੀ ਗੱਲਬਾਤ।
ਬਸ ਕਰ, ਹੁਣ ਤੇ ਇੱਕ ਮਸਾਲਾ ਹੀ ਨਹੀਂ ਪੈਣ ਦਿਆ। ਉਂਗਲ ਲਾਵਾਂ ਮੈਂ?
ਅੱਛਾ, ਮੈਨੂੰ ਕਿਧਰੋਂ ਦੇ ਯਾਰ? ਚਲਾ ਲਈ ਯਾਰ, ਤੂੰ ਚਲਾ ਲਈ, ਤੂੰ ਸਵੇਰ ਦਾ ਜਾ ਕਹਿਣ ਭਰਾ। ਨਾ ਜੱਫੀ ਕਾਲੀ ਪਾਉਣ ਡਿਆ, ਮੈਂ ਨਹੀਂ ਵਿਗਾੜਿਆ ਤੈਨੂੰ ਮੰਨ ਗਿਆ।
ਆ ਉੱਪਰ ਤੱਕ ਪੂਰੀ ਭਰੀ ਆ।
ਸਾਈਡ ਹੋਇਆ ਤੂੰ।
ਚੱਲ ਪੂਰੀ ਉੱਪਰ ਤੱਕ ਆ। ਲਾ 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 ਲਾ, ਲੰਘ ਲੈ ਤੇ ਮੋਟਰਸਾਈਕਲ। ਓ ਤੇਰੀ ਨੂੰ ਓਏ। ਚੱਲ ਰੁਕ ਜਾ, ਪਾ ਲੈਣਾ ਕਰ ਲਿਆ, ਰੁਕ ਜਾ, ਮੈਨੂੰ ਸਾਈਡ ਤੋਂ ਲੈਣ ਦੇ। ਇੱਥੇ ਵੀ ਦੋਸਤੋ ਕੇਲੇ ਦਾ ਲੰਗਰ, ਚੱਕੀ ਆ, ਚੱਕੀ ਆਟੇ ਵਾਲੀ, ਕੇਲੇ ਲੰਗਰ। ਇੱਕ ਉਹ ਪਿੱਛੇ ਹੀਗਾ, ਉੱਥੇ ਵੀ ਕੇਲੇ ਦਾ ਲੰਗਰ ਹੀਗਾ। ਹਲੇ ਆਉਂਦੀ ਆ ਬੜੀ ਪਿੱਛੇ ਹਜੇ ਤੇ। ਇੱਥੇ ਅੱਗੇ ਛੁਰਲੀਆਂ ਹਲਵਾਈਆਂ ਚੱਲਣ ਦੀਆਂ। ਆਹ ਗਈ, ਕਿੱਥੇ ਗਈ ਆ? ਦੋਸਤੋ, ਪਾਣੀ ਵਾਲਾ ਟੈਂਕਰ ਖਰਾਬ ਹੋ ਗਿਆ ਵਾ ਤੇ ਬਾਲਟੀ ਨਾਲ ਪਾਣੀ ਤੋਂ ਰੋਕਣ ਦੇ ਇਦਾਂ ਹੀ। ਪਤਾ ਨਹੀਂ ਕੀ ਖਰਾਬੀ ਖਰਾਬੀ ਹੋਈ ਆ, ਕੋਈ ਪੈਪ ਪੂਪ ਦੇ ਅੱਗੋਂ ਕੋਈ ਨਾ ਇੱਥੇ ਨਾਟ ਨਾਟ ਲਾ ਦੇ, ਉੱਥੇ ਖਰਾਬੀ ਹੋਈ ਆ। ਕਰਨ ਦੇ ਠੀਕ ਹੋਣਾ ਪਿੱਛੇ ਵਾਲੇ।
ਦੋਸਤੋ ਨਹੀਂ ਇੱਥੇ ਆ ਗਏ ਥੋੜਾ ਅੱਗੇ, ਕਾਲੋ ਵੈਲਡਿੰਗ ਵਰਕਰਸ, ਇੱਥੇ ਫਰੂਟੀਆਂ ਦਾ ਲੰਗਰ ਆ ਅਭੀ ਪੀ ਲਿਆ। ਫਰੂਟੀਆਂ ਕਹਿੰਦੇ, ਫਰੂਟੀਆਂ ਦਾ ਲੰਗਰ ਆ। ਹੁਣ ਅੱਗੇ ਆ ਮੇਰੇ ਯਾਰ ਯਾਰ ਦੋਸਤ ਦੀ ਦੁਕਾਨ ਆ, ਉੱਥੇ ਨਾ ਲੰਗਰ ਲਾਇਆ ਲਿਮਕਿਆਂ ਦਾ। ਦੇਖੋ ਜੀ, ਹੱਥ ਕਰੀਏ ਕਿੱਦਾਂ ਕਾਲੇ ਹੋ ਗਏ ਹੱਥ। ਦੋਸਤੋ ਦੀ ਸੇਵਾ ਕਰਦੇ ਕਰਦੇ ਕਾਫੀ ਟਾਈਮ ਹੋ ਗਿਆ, ਸੰਗਤ ਆ ਗਈ ਇੱਥੇ। ਆ ਦੇਖੋ ਦੋਸਤੋ ਜੀ, ਦੋਸਤ ਦੀ ਦੁਕਾਨ ਤੇ ਲਿਮਕੇ ਸੇਵਾ ਕੀਤੀ, ਲਿਮਕੇ ਦੀ ਉਹਨਾਂ ਨੇ ਸੇਵਾ ਲਾਈ ਸੀ, ਫਿਰ ਅਸੀਂ ਉੱਥੇ ਕੀਤੀ ਸੇਵਾ ਥੋੜੀ ਬਹੁਤੀ ਤੇ ਕਰਕੇ ਤੇ ਹੁਣ ਅਸੀਂ ਭੀੜ ਭੜੱਕੇ ਬੜੀ ਮੁਸ਼ਕਲ ਲੰਘੇ ਨਾ, ਹੁਣ ਅਸੀਂ ਅੱਗੇ ਆ ਗਏ ਆ। ਦੇਖੋ ਪਟਾਸ ਚੱਲਣ ਦੀਆਂ ਪਟਾਸਾਂ ਉੱਥੇ, ਬੜੀ ਮੁਸ਼ਕਲ ਲੰਘੇ ਦੋਸਤੋ ਅਸੀਂ। ਫਿਰ ਹਲਵਾਈਆਂ ਤੇ ਪਟਾਸ ਪਟੂਸ ਚਲਾਉਣ ਵਾਲੇ ਇੱਥੇ ਆ ਸਾਰੇ ਬੰਦੇ। ਕਿੱਥੇ ਗਈ ਆ? ਓਏ ਹੋਈ ਠਾ ਦੂਜੀ ਨੀ ਲੱਗੀ ਹਲੇ, ਦੂਜੀ ਵੀ ਚੜ ਗਈ ਆ। ਚਲੋ ਜੀ ਦੋਸਤੋ, ਸਾਡੇ ਚਾਰੋਂ ਜੀ ਨਿੱਕਾ ਭਰਾ ਆਹ ਅਨਮੋਲ, ਇਹ ਲੱਗਾ ਚਲਾਉਣ ਹੁਣ ਪਟਾਸ। ਚੱਲ ਫੜਾ ਦੇ ਇਹਨੂੰ ਸੈੱਟ ਕਰਕੇ। ਉਹ ਇੱਧਰ ਨੂੰ ਤੇ ਇਹੀ ਆ, ਚੱਲ ਜ਼ੋਰ ਦੀ ਯਾ। ਓਏ ਫੂਸੀ ਕਰਤਾ ਈ ਓ, ਫੂਸੀ ਫੂਸੀ ਕਰਤਾ ਈ, ਫੂਸੀ ਕਰਤਾ ਈ ਓ। ਉਹ ਸਾਰਿਆਂ ਨੇ ਹੱਥ ਨਾਲ ਹੀ ਓ ਵੇਖ ਤੇਰੀ ਨੂੰ ਓਏ, ਐ ਕੁੰਨਾ ਪਾਇਆ ਹੋਣਾ ਉਹਨੇ ਇਸ ਹਿਸਾਬ ਨਾਲ।
ਗੋਪੀ ਦਾ ਦਿਮਾਗ ਵੀ ਮੋਟਾ ਹੋ ਗਿਆ।
ਹਰ ਇੱਕ ਦੇ ਹੱਥ 'ਚ ਤੇ ਦਨਾਲੀ ਆ। ਆ ਵੀ ਕਰਨ ਲੱਗਾ ਠਾ ਹੁਣ ਉਹ ਤੇਰੀ ਨੂੰ। ਹੋਰ ਚੱਲ।
ਸਾਡਾ
ਅੱਛਾ ਪੈੜ ਦੇ ਵਿੱਚ ਪਟਾਸ ਹੀ ਆ।
ਤੇਰੇ ਸ਼ਹਿਰ ਵਾਲੇ ਪਾੜੀਆਂ।
ਅੱਛਾ
ਮੇਰੀ ਵੀ
ਤੇ ਕਿਰਤ ਭਾਈ ਸਾਹਿਬ ਲੱਗੇ ਚਲਾਉਣ।
ਮੂੰਹ ਤੇ ਵੇਖ ਬੰਬ ਵੜ ਗਿਆ ਤੇਰੀ ਸਾਹਿਬ ਨੇ ਆਪਣੇ ਲਈ ਵੱਡਾ।
ਓਏ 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 ਮੋਏ ਮੋਏ ਹੋ ਗਈ ਬਡਰਾ।
ਜਾਨ ਨਹੀਂ।
ਦੁਬਾਰਾ ਫੇਰ ਭਾਈ ਪਟਾਸ, ਹੁਣ ਵੀ ਇਹਨੇ ਦਾ ਕੀ ਬਣਦਾ।
ਬਣਾ ਲਾ ਬਣਾ ਲਾ।
ਚੱਲ ਹੁਣ ਵੇਖਨੇ ਚੱਲਦੀ ਕਿ ਨਹੀਂ, ਬਣਾਉਣੀ ਤੇ ਆ ਵਾ। ਓਏ ਆ ਚੱਲੀ ਆ, ਸ਼ੁਕਰ ਆ ਸ਼ੁਕਰ ਆ ਸ਼ੁਕਰ ਆ ਕਿਤੇ ਚੱਲ ਗਈ ਤੇਰੇ ਕੋਲ। ਪਾਣੀ ਜੀ ਉਹ ਰਹਿ ਗਈ ਇੱਥੇ ਹੀ।
ਓਹ ਤੇਰੀ ਨੂੰ। ਫੇਰ ਫੇਰ ਦੋਸਤੋ ਲਾਤੀ ਅੱਗ। ਕਿੰਨਾ ਕੁ ਟਾਈਮ ਲੱਗਣਾ?
ਲਾ ਅੱਗ ਲਾ ਯਾਰ।
ਉਹ ਗਈ ਓ ਤੇਰੀ ਨੂੰ ਓਏ। ਓਏ ਆਹ ਤੇ ਲੱਗੀ ਲੱਗੀ ਅੱਗ ਵੀਰੇ ਨੂੰ। ਕੀ ਹੋ ਗਿਆ? ਕੁੱਕੜ ਬੰਬ ਪੈਰਾਂ 'ਚ। ਓਏ ਕਾਫੜਾ ਕਰ ਓਏ। ਉਹ ਕਿੱਥੇ ਲਾਤੀ ਆ? ਉਹ ਹੋਈ ਗਈ ਆ। ਚੱਲ ਲੱਗੀ ਉਹ। ਉਹ ਗਈ ਆ ਦੂਜੀ ਵੀ। ਗਵਾਂਢੀਆਂ ਕੋ ਮੰਗੀ ਆ ਹੁਣ ਚੱਲ। ਉਹ ਬੇਇੱਜ਼ਤੀ ਕਰਾਤੀ ਓ ਜਾ ਓਏ। ਸੀਟੂ ਹੀ ਰਹਿਣਾ ਤੂੰ।